ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਦੀ ਮੇਰੀ ਵੀਡੀਓ ਦੇਖਣ ਤੋਂ ਪਹਿਲੇ ਆਪਣੇ ਹੱਥ ਵਿੱਚ ਇੱਕ ਨੋਟਬੁੱਕ, ਕਾਪੀ, ਪੈਨ, ਪੈਨਸਿਲ ਜ਼ਰੂਰ ਲੈ ਕੇ ਬੈਠਣਾ। ਤੁਸੀਂ ਕਹੋਗੇ ਕਿ ਅੱਜ ਮੈਡਮ ਇਹ ਕੀ ਕਹਿ ਰਹੀ ਹੈ, ਵੀਡੀਓ ਦਾ ਟੌਪਿਕ ਨਹੀਂ ਦੱਸ ਰਹੀ ਹੈ ਔਰ ਕਹਿ ਰਹੀ ਹੈ ਕਿ ਕਾਪੀ ਪੈਨਸਿਲ ਲੈ ਕੇ ਬੈਠ ਜਾਓ। ਹਾਂਜੀ, ਕਿਉਂਕਿ ਅੱਜ ਦੀ ਵੀਡੀਓ ਵਿੱਚ ਮੈਂ ਤੁਹਾਨੂੰ ਕੁਝ ਐਸਾ ਇੰਪੋਰਟੈਂਟ ਚੀਜ਼ ਦੱਸਣ ਵਾਲੀ ਹਾਂ ਜੋ ਤੁਹਾਨੂੰ ਲਿਖ ਕੇ ਜ਼ਰੂਰ ਆਪਣੇ ਕੋਲ ਰੱਖਣੀ ਹੈ, ਕਿਉਂਕਿ ਇੱਕ ਐਸੀ, ਇੱਕ ਨਹੀਂ, ਇੱਕ ਮੂੰਹ ਚੋਂ ਨਿਕਲ ਗਿਆ ਹੈ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਮੈਂ ਕਹਿ ਰਹੀ ਹਾਂ ਬਹੁਤ ਸਾਰੀਆਂ ਤੁਹਾਡੀਆਂ ਪਰੇਸ਼ਾਨੀਆਂ, ਜਿਸ ਤਰ੍ਹਾਂ ਕਿ ਸਮਝ ਲਓ ਤੁਸੀਂ, ਤੁਹਾਡੀ ਦੁਕਾਨ ਹੈ, ਤੁਹਾਡੀ ਦੁਕਾਨ ਤੇ ਕਸਟਮਰ ਨਹੀਂ ਆਉਂਦੇ ਹਨ, ਤੁਹਾਨੂੰ ਡਾਇਬਟੀਜ਼ ਹੈ, ਹੈਲਥ ਠੀਕ ਨਹੀਂ ਹੈ, ਪੀਆਰ ਨਹੀਂ ਮਿਲ ਰਹੀ ਹੈ ਤੁਹਾਡੇ ਬੱਚਿਆਂ ਨੂੰ। ਬਹੁਤ ਸਾਰੇ ਮੈਨੂੰ ਕਮੈਂਟ ਆਏ ਹਨ, ਪੀਆਰ ਨਹੀਂ ਮਿਲ ਰਹੀ ਹੈ, ਉਹਦੇ ਵਾਸਤੇ ਵੀਡੀਓ ਬਣਾਓ। ਪੀਆਰ ਵਾਸਤੇ, ਪੜ੍ਹਾਈ 'ਚ ਬੱਚਾ ਕਮਜ਼ੋਰ ਹੈ, ਪੈਸਿਆਂ ਦੀ ਪ੍ਰੋਬਲਮ ਹੈ, ਪਿਆਰ ਤੁਹਾਡਾ ਤੁਹਾਨੂੰ ਨਹੀਂ ਮਿਲਿਆ ਹੈ, ਬਹੁਤ ਜ਼ਿਆਦਾ ਮੋਟੇ ਹੋ ਗਏ ਹੋ, ਬਾਡੀ ਪੇਨ ਹੋ ਰਿਹਾ ਹੈ, ਮਤਲਬ ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਤੁਹਾਡੀਆਂ ਪ੍ਰੋਬਲਮਸ ਇੱਕੋ ਹੀ ਵੀਡੀਓ ਵਿੱਚ ਮੈਂ ਲੈ ਕੇ ਆਈ ਹਾਂ। ਐਸੇ ਨੰਬਰ ਦੱਸ ਰਹੀ ਹਾਂ, ਐਸੇ ਮੈਜਿਕ ਨੰਬਰ, ਐਸੇ ਜਾਦੂਈ ਨੰਬਰ, ਐਸੇ ਐਂਜਲ ਨੰਬਰ ਦੱਸ ਰਹੀ ਹਾਂ ਜਿਨ੍ਹਾਂ ਨੂੰ ਸਿਰਫ ਸਿਰਫ ਮਾਤਰ ਲਿਖਣ ਦੇ ਨਾਲ ਹੀ ਤੁਹਾਨੂੰ 24 ਘੰਟੇ ਵਿੱਚ ਰਿਜ਼ਲਟ ਮਿਲੇਗਾ। ਹਾਂਜੀ, ਮੈਂ ਤੁਹਾਨੂੰ ਦੱਸ ਰਹੀ ਹਾਂ ਕਿ ਇਹ ਜੋ ਨੰਬਰ ਹਨ ਨਾ, ਇਹ 5 ਮਿੰਟ ਵਿੱਚ ਐਕਟਿਵ ਹੋ ਜਾਂਦੇ ਹਨ। ਜਿਸ ਤਰ੍ਹਾਂ ਕਿ ਆਪਾਂ ਕੋਈ ਸਿਮ ਪਾਉਂਦੇ ਹਾਂ ਨਾ ਆਪਣੇ ਫੋਨ ਵਿੱਚ, ਉਹਨੂੰ ਐਕਟਿਵ ਹੋਣ ਵਿੱਚ ਟਾਈਮ ਲੱਗਦਾ ਨਾ ਇੱਕ ਦਿਨ ਦਾ, ਇਹ ਨੰਬਰ ਨੂੰ 5 ਮਿੰਟ ਲੱਗਦੇ ਹਨ, ਐਕਟਿਵ ਹੋ ਜਾਂਦਾ ਹੈ। ਜਿਸ ਤਰ੍ਹਾਂ ਹੀ ਆਪਾਂ ਆਪਣੇ ਜਿੱਥੇ ਵੀ ਆਪਣੀ ਬਾਡੀ ਦੇ ਪਾਰਟ 'ਚ ਸਭ ਕੁਝ ਡਿਟੇਲ ਵਿੱਚ ਮੈਂ ਤੁਹਾਨੂੰ ਅੱਗੇ ਦੱਸਣ ਵਾਲੀ ਹਾਂ, ਲਿਖੋਗੇ ਨਾ ਤਾਂ 24 ਘੰਟੇ ਵਿੱਚ ਰਿਜ਼ਲਟ ਪਾਓਗੇ। ਹਾਂ, ਜੋ ਲੋਕ ਨੈਗੇਟਿਵ ਜ਼ੋਨ ਵਿੱਚ ਆਏ ਹੋਏ ਹਨ, ਉਹਨਾਂ ਨੂੰ ਟਾਈਮ ਲੱਗ ਸਕਦਾ ਹੈ। ਕਿਵੇਂ ਟਾਈਮ ਲੱਗ? ਨੈਗੇਟਿਵ ਜ਼ੋਨ ਮਤਲਬ ਜੋ ਲੋਕ ਬਹੁਤ ਪਰੇਸ਼ਾਨ ਹੋ ਚੁੱਕੇ ਹਨ, ਜੋ ਇਹ ਸੋਚਦੇ ਹਨ ਕਿ ਹੁਣ ਨਹੀਂ ਕੁਝ ਹੋ ਸਕਦਾ, ਇੰਨੀਆਂ ਕੋਸ਼ਿਸ਼ਾਂ ਕਰ ਲਈਆਂ, ਸਾਡਾ ਤਾਂ ਕੁਝ ਅੱਛਾ ਨਹੀਂ ਹੋ ਰਿਹਾ, ਉਹ ਇੱਕ ਨੈਗੇਟਿਵ ਜ਼ੋਨ 'ਚ ਚਲੇ ਗਏ ਹਨ, ਤਾਂ ਉਹਨਾਂ ਨੂੰ ਨੈਗੇਟਿਵ ਜ਼ੋਨ 'ਚੋਂ ਨਿਕਲਣ ਦੇ ਲਈ ਥੋੜਾ ਸਮਾਂ ਲੱਗਦਾ ਹੈ। ਇਸ ਕਰਕੇ ਉਹਨਾਂ ਨੂੰ ਥੋੜਾ ਟਾਈਮ ਲੱਗ ਸਕਦਾ ਹੈ। ਪਰ ਜੋ ਲੋਕ ਪੋਜ਼ਿਟਿਵ ਹਨ, ਜੋ ਲੋਕ ਵਿਸ਼ਵਾਸ ਨਾਲ ਕਰਨਗੇ, ਟਰਸਟ ਨਾਲ ਕਰਨਗੇ, ਫੇਥ ਬਹੁਤ ਜ਼ਰੂਰੀ ਹੈ ਐਂਜਲ ਨੰਬਰਸ ਦੇ ਵਿੱਚ। ਦੇਖੋ, ਐਂਜਲ ਨੰਬਰ ਤਾਂ ਆਪਣਾ ਕੰਮ ਕਰਦਾ ਹੈ, ਪਰ ਜੇ ਤੁਹਾਨੂੰ ਵਿਸ਼ਵਾਸ ਨਹੀਂ ਹੋਏਗਾ ਤਾਂ ਉੱਥੇ ਡਗਮਗਾ ਜਾਂਦਾ ਹੈ। ਇਸ ਕਰਕੇ ਮੈਂ ਆਲਵੇਜ਼ ਤੁਹਾਨੂੰ ਕਹਿੰਦੀ ਹਾਂ, ਜਿੱਥੇ ਵਿਸ਼ਵਾਸ ਹੈ ਉੱਥੇ ਸਭ ਕੁਝ ਹੈ, ਜਿੱਥੇ ਵਿਸ਼ਵਾਸ ਨਹੀਂ ਹੈ ਉੱਥੇ ਕੁਝ ਵੀ ਨਹੀਂ ਹੈ, ਕਿਉਂਕਿ ਇਹਨਾਂ ਨੰਬਰਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ। ਸਾਈਡ ਇਫੈਕਟ ਦਾ ਮਤਲਬ ਹੁੰਦਾ ਹੈ, ਕਈ ਵਾਰੀ ਅਸੀਂ ਤੁਹਾਨੂੰ ਐਸੀਆਂ ਚੀਜ਼ਾਂ ਦੱਸਦੇ ਹਾਂ ਜਿਸ ਦੇ ਵਿੱਚ ਹੁੰਦਾ ਹੈ ਕਿ ਤੁਸੀਂ ਨਾਨ ਵੈਜ ਨਹੀਂ ਖਾਣਾ ਜਦੋਂ ਤੱਕ ਤੁਸੀਂ ਇਹ ਧਾਰਨ ਕੀਤਾ ਹੋਇਆ ਹੈ। ਇਹਦੇ ਵਿੱਚ ਕੋਈ ਐਸੀ ਦਿੱਕਤ ਨਹੀਂ ਹੈ, ਵਾਸ਼ਰੂਮ ਨਹੀਂ ਜਾਣਾ, ਐਸਾ ਕੁਝ ਵੀ ਨਹੀਂ ਹੈ। ਇਹ ਨੰਬਰ ਲਿਖ ਕੇ ਤੁਸੀਂ ਜੋ ਵੀ ਖਾਣਾ ਪੀਣਾ ਖਾਂਦੇ ਹੋ, ਖਾ ਸਕਦੇ ਹੋ, ਵਾਸ਼ਰੂਮ ਜਾ ਸਕਦੇ ਹੋ ਨੰਬਰ ਲਿਖ ਕੇ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਇਹ ਨਾ ਪੁੱਛਣਾ ਕਿੰਨੇ ਦਿਨ ਲਿਖਣਾ ਹੈ, ਲਿਖੋ। ਕੋਈ ਆਪਾਂ ਰੋਟੀ ਰੋਜ਼ ਖਾਂਦੇ ਆ ਨਾ ਅਸੀਂ, ਬਸ ਇਹ ਨੰਬਰ ਲਿਖਦੇ ਜਾਓ। ਕੀ ਲੱਗ ਰਿਹਾ ਤੁਹਾਡਾ? ਕੋਈ ਪੈਸਾ ਤਾਂ ਨਹੀਂ ਲੱਗ ਰਿਹਾ, ਕੁਝ ਵੀ ਨਹੀਂ ਲੱਗ ਰਿਹਾ। ਲਿਖਦੇ ਜਾਓ ਜਦੋਂ ਤੱਕ ਤੁਹਾਡੀ ਪਰੇਸ਼ਾਨੀ ਦੂਰ ਨਹੀਂ ਹੋ ਰਹੀ, ਜਦੋਂ ਤੱਕ ਤੁਹਾਡੀ ਇੱਛਾ ਪੂਰੀ ਨਹੀਂ ਹੋ ਰਹੀ ਹੈ। ਠੀਕ ਹੈ? ਤੇ ਚਲੋ ਜੀ, ਹੁਣ ਤਿਆਰ ਹੋ ਜਾਓ। ਮੈਨੂੰ ਪੂਰੀ ਉਮੀਦ ਹੈ ਸਾਰੇ ਕਾਪੀ ਪੈਨਸਿਲ ਲੈ ਕੇ ਬੈਠ ਗਏ ਹੋਣੇ, ਕਿਉਂਕਿ ਨੰਬਰ ਐਸੇ ਹਨ ਨਾ, ਹਰ ਇੱਕ ਪਰੇਸ਼ਾਨੀ ਦਾ ਅਲੱਗ-ਅਲੱਗ ਜਾਦੂਈ ਨੰਬਰ ਦੱਸਣ ਵਾਲੀ ਹਾਂ, ਭੁੱਲ ਜਾਓਗੇ। ਠੀਕ ਹੈ? ਵੈਸੇ ਤਾਂ ਮੇਰੀ ਵੀਡੀਓ ਤੁਹਾਡੇ ਕੋਲ ਹੈ, ਕਦੀ ਵੀ ਖੋਲ ਖੋਲ ਕੇ ਦੁਬਾਰਾ ਕਦੀ ਵੀ ਇਸ ਨੂੰ ਪੜ੍ਹ ਸਕਦੇ ਹੋ। ਦੂਸਰਿਆਂ ਦਾ ਵੀ ਭਲਾ ਕਰਨਾ, ਦੂਸਰਿਆਂ ਨੂੰ ਵੀ ਸ਼ੇਅਰ ਕਰਨਾ, ਤਾਂ ਕਿ ਉਹ ਵੀ ਇਹ ਨੰਬਰ ਯੂਜ਼ ਕਰਕੇ ਆਪਣੀਆਂ ਪਰੇਸ਼ਾਨੀਆਂ ਦੂਰ ਕਰ ਸਕਣ। ਤੇ ਚਲੋ ਜੀ, ਨੰਬਰ ਦੱਸਣ ਤੋਂ ਪਹਿਲੇ ਇੱਕ ਛੋਟੀ ਜੀ ਰਿਕੁਐਸਟ ਹੈ, ਜੇ ਤੁਹਾਨੂੰ ਮੇਰੀਆਂ ਵੀਡੀਓਜ਼ ਚੰਗੀਆਂ ਲੱਗਦੀਆਂ ਹਨ, ਵੀਡੀਓ ਨੂੰ ਲਾਈਕ ਕਰਿਆ ਕਰੋ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ। ਸਬਸਕ੍ਰਾਈਬ ਦੇ ਨਾਲ ਬੈਲ ਦਾ ਬਟਨ ਹੁੰਦਾ ਹੈ, ਜ਼ਰੂਰ ਦਬਾਇਆ ਕਰੋ, ਤਾਂ ਕਿ ਮੇਰੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜ਼ਰੂਰ ਆਏ ਤੇ ਕੋਈ ਵੀ ਵੀਡੀਓ ਮਿਸ ਨਾ ਹੋ ਸਕੇ। ਤੇ ਚਲੋ ਜੀ, ਕਮੈਂਟ ਵਿੱਚ ਹਾਜ਼ਰੀ ਸਾਰਿਆਂ ਨੇ ਦੇਣੀ ਹੈ, ਤਾਂ ਕਿ ਐਨਰਜੀ ਜੋ ਹੈ, ਹਾਈ ਐਨਰਜੀ ਨੂੰ ਰਿਸੀਵ ਕਰਨ ਦੇ ਲਈ ਜ਼ਰੂਰ ਕਲੇਮ ਕਰਨਾ ਪੋਜ਼ਿਟਿਵ ਐਨਰਜੀ ਨੂੰ ਤੇ ਕਮੈਂਟ ਜ਼ਰੂਰ ਕਰਨਾ। ਸਭ ਤੋਂ ਪਹਿਲਾਂ ਜਿਨ੍ਹਾਂ ਲੋਕਾਂ ਦੀ ਦੁਕਾਨ ਹੈ, ਜਿਨ੍ਹਾਂ ਦਾ ਆਪਣਾ ਸ਼ੋਰੂਮ ਹੈ, ਫੈਕਟਰੀ ਹੈ, ਉਹਨਾਂ ਦੇ ਉਹਨੂੰ ਕੰਮ ਕਰ ਰਹੇ ਹਨ, ਪਰ ਕੀ ਹੁੰਦਾ ਹੈ ਪ੍ਰੋਬਲਮ ਕਿ ਕਸਟਮਰ ਨਹੀਂ ਆ ਰਹੇ ਹਨ, ਗ੍ਰਾਹਕ ਨਹੀਂ ਆ ਰਹੇ ਹਨ। ਤਾਂ ਗ੍ਰਾਹਕਾਂ ਨੂੰ ਆਪਣੀ ਅਟਰੈਕਟ ਕਰਨ ਵਾਸਤੇ ਤੁਸੀਂ ਕੀ ਕਰਨਾ ਹੈ, ਇਹ ਨੰਬਰ ਲਿਖ ਲਓ। ਭਾਵੇਂ ਇਸ ਨੰਬਰ ਨੂੰ ਆਪਣੀ ਦੁਕਾਨ ਦੇ ਦੀਵਾਰ ਤੇ ਲਿਖ ਲਓ, ਪਰ ਜੇ ਤੁਸੀਂ ਆਪਣੀ ਬਾਡੀ ਦੀ ਲੈਫਟ ਸਾਈਡ ਤੇ, ਖੱਬੇ ਪਾਸੇ ਕਿਧਰੇ ਵੀ ਲਿਖ ਲਓ, ਹੱਥ ਤੇ ਲਿਖ ਸਕਦੇ ਹੋ, ਲੱਤ ਤੇ ਲਿਖ ਸਕਦੇ ਹੋ, ਪੇਟ ਤੇ ਲਿਖ ਸਕਦੇ ਹੋ, ਜੇ ਤੁਸੀਂ ਦਿਖਾਣਾ ਨਹੀਂ ਚਾਹੁੰਦੇ ਹੋ ਉਸ ਤੇ ਲਿਖ ਸਕਦੇ ਹੋ। ਬਸ ਪੈਰ ਦੇ ਨੀਚੇ ਨਾ ਲਿਖ ਲੈਣਾ, ਕਿਉਂਕਿ ਇਹ ਐਂਜਲ ਨੰਬਰ ਦੇ ਵਿੱਚ ਵੀ ਸ਼ਕਤੀ ਹੁੰਦੀ ਹੈ, ਠੀਕ ਹੈ, ਦੇਵੀ ਸ਼ਕਤੀ ਹੁੰਦੀ ਹੈ ਜੋ ਸਾਡਾ ਕੰਮ ਪੂਰਾ ਕਰਦੀ ਹੈ। ਇਸ ਯੂਨੀਵਰਸ ਦੀ ਐਨਰਜੀ ਹੁੰਦੀ ਹੈ, ਇਸ ਨੂੰ ਪੈਰ ਦੇ ਥੱਲੇ ਨਾ ਲਿਖਣਾ, ਠੀਕ ਹੈ। ਤੇ ਨੰਬਰ ਨੋਟ ਕਰੋ ਕਸਟਮਰ ਆਪਣੇ ਵਧਾਉਣ ਵਾਸਤੇ, ਤੇ ਨੰਬਰ ਹੈ 71588, ਠੀਕ ਹੈ, ਨੰਬਰ ਹੈ 71588। ਤੇ ਚਲੋ ਜੀ, ਇਹ ਤਾਂ ਹੋ ਗਿਆ ਕਸਟਮਰ ਵਾਸਤੇ। ਹੁਣ ਦੂਜੇ ਨੰਬਰ ਤੇ ਹੈਲਥ। ਦੇਖੋ, ਸਿਹਤ ਅੱਜਕੱਲ ਸਾਰਿਆਂ ਦੀ ਖਰਾਬ ਰਹਿੰਦੀ ਹੈ। ਮੈਂ ਕਹਿੰਦੀ ਹਾਂ ਡਾਇਬੀਟੀਜ਼ ਹਰ ਇੱਕ ਘਰ ਵਿੱਚ ਅੱਜਕੱਲ ਕੋਈ ਐਸਾ ਨਹੀਂ ਰਹਿ ਗਿਆ ਹੈ ਕਿ ਕੋਈ ਵੀ ਘਰ ਦਾ ਕੋਈ ਐਸਾ ਬੰਦਾ ਹੋਵੇ ਜਿਹਨੂੰ ਸ਼ੂਗਰ ਨਾ ਹੋਵੇ, ਠੀਕ ਹੈ। ਔਰ ਐਸਾ ਵੀ ਨਹੀਂ ਹੈ ਕਿ ਅੱਜਕੱਲ ਵੱਡੇ ਬਜ਼ੁਰਗਾਂ ਨੂੰ ਸ਼ੂਗਰ ਹੋ ਰਹੀ ਹੈ, ਅੱਜਕੱਲ ਛੋਟੇ ਛੋਟੇ ਬੱਚਿਆਂ ਨੂੰ ਹੀ ਸ਼ੂਗਰ ਹੋ ਗਈ ਹੈ। ਤੇ ਉਸ ਦੇ ਲਈ ਤੁਸੀਂ ਕੀ ਕਰਨਾ ਹੈ, ਬਹੁਤ ਸਾਰੇ ਲੋਕਾਂ ਨੂੰ ਮੈਂ ਦੱਸਿਆ ਹੈ, ਉਹਨਾਂ ਨੂੰ ਪੋਜ਼ਿਟਿਵ ਰਿਜ਼ਲਟ ਮਿਲੇ ਹਨ। ਪਰ ਇਸ ਗੱਲ ਦਾ ਧਿਆਨ ਰੱਖਣਾ ਹੈ, ਇਹ ਜਿਹੜਾ ਨੰਬਰ ਲਿਖਣਾ ਹੈ, ਜੋ ਸ਼ੂਗਰ ਦੇ ਮਰੀਜ਼ ਹਨ ਠੀਕ ਹੈ, ਨੰਬਰ ਜ਼ਰੂਰ ਲਿਖਣਾ ਹੈ, ਪਰ ਦਵਾਈਆਂ ਖਾਣੀਆਂ ਬੰਦ ਨਹੀਂ ਕਰਨੀਆਂ ਹਨ। ਜੋ ਤੁਸੀਂ ਦਵਾਈਆਂ ਖਾ ਰਹੇ ਹੋ, ਉਹ ਤੁਸੀਂ ਆਪਣਾ ਮੈਡੀਕੇਸ਼ਨ ਜ਼ਰੂਰ ਚਾਲੂ ਰੱਖਣਾ ਹੈ, ਪਰ ਨਾਲ ਦੇ ਨਾਲ ਇਹ ਨੰਬਰ ਲਿਖ ਲੋਗੇ, ਤੁਸੀਂ ਦੇਖੋਗੇ ਸ਼ੂਗਰ ਜੋ ਤੁਹਾਡੀ ਹਾਈ ਰਹਿੰਦੀ ਹੈ ਨਾ, ਬਿਲਕੁਲ ਨਾਰਮਲ ਹੋ ਜਾਏਗੀ। ਠੀਕ ਹੈ, ਨੰਬਰ ਨੋਟ ਕਰ ਲਓ, 380069, 380069। ਇਹਨੂੰ ਤੁਸੀਂ ਬਲੂ ਪੈਨ ਨਾਲ ਲਿਖਣਾ ਹੈ, ਨੀਲੇ ਪੈਨ ਨਾਲ ਲਿਖਣਾ ਹੈ, ਠੀਕ ਹੈ, ਕਿਉਂਕਿ ਯੂਨੀਵਰਸਲ ਨੰਬਰ ਹੈ, ਸੌਰੀ, ਯੂਨੀਵਰਸਲ ਕਲਰ ਹੈ ਬਲੂ ਪੈਨ। ਬਲੂ ਪੈਨ ਦੇ ਨਾਲ ਲਿਖੋ, ਹਰ ਇੱਕ ਇੱਛਾ ਪੂਰੀ ਹੋਏਗੀ। ਪਰ ਹਾਂ, ਜਿੱਥੇ ਕੋਰਟ ਕਚਹਿਰੀ ਦਾ ਕੋਈ ਮਾਮਲਾ ਹੋਏ ਨਾ, ਉਸ ਨੰਬਰ ਤੇ ਤੁਸੀਂ ਕਾਲਾ ਪੈਨ ਯੂਜ਼ ਕਰਨਾ, ਕਿਉਂਕਿ ਉਹ ਅਸੀਂ ਨੈਗੇਟਿਵਿਟੀ ਭਜਾਣੀ ਹੈ, ਇੱਥੇ ਅਸੀਂ ਅਟਰੈਕਟ ਕਰ ਰਹੇ ਹਾਂ। ਓਕੇ, ਚਲੋ ਜੀ, ਤੀਜੇ ਨੰਬਰ ਦੀ ਪ੍ਰੋਬਲਮ, ਜੋ ਕਿ ਹਰ ਘਰ ਘਰ ਦੀ ਅੱਜਕੱਲ ਪ੍ਰੋਬਲਮ ਹੈ, ਮਨੀ ਮਨੀ ਮਨੀ, ਪੈਸਾ ਪੈਸਾ ਪੈਸਾ। ਹਰ ਕਿਸੇ ਕੋਲ ਨਾ ਪੈਸਾ ਆ ਰਿਹਾ ਹੈ, ਪੈਸਾ ਆਣਾ ਤਾਂ ਦੂਰ, ਮਤਲਬ ਸੇਵਿੰਗ ਤਾਂ ਦੂਰ ਦੀ ਗੱਲ, ਆ ਹੀ ਨਹੀਂ ਰਿਹਾ ਤਾਂ ਸੇਵਿੰਗ ਕਿੱਥੋਂ ਦੀ ਹੋਏਗੀ? ਇਹ ਜਿਹੜਾ ਨੰਬਰ ਹੈ, ਜਿਸ ਤਰ੍ਹਾਂ ਕਿ ਦੇਖ ਲਓ, ਜੋ ਲੋਕ ਰਿਕਸ਼ਾ ਚਾਲਕ ਹਨ, ਜੋ ਲੋਕ ਲੇਬਰ ਕਲਾਸ ਹਨ, ਠੀਕ ਹੈ, ਮਤਲਬ ਜੋ ਲੋਕ ਸਾਡੇ ਤੋਂ ਵੀ ਬਹੁਤ ਜ਼ਿਆਦਾ ਮਿਹਨਤ ਕਰਦੇ ਹਨ, ਫਿਰ ਵੀ ਉਹ ਇੰਨਾ ਪੈਸਾ ਨਹੀਂ ਕਮਾਉਂਦੇ, ਉਹਨਾਂ ਵਾਸਤੇ ਖਾਸ ਮੈਂ ਦੱਸ ਰਹੀ ਹਾਂ, ਠੀਕ ਹੈ। ਜਾਂ ਫਿਰ ਜੋ ਮਿਡਲ ਕਲਾਸ ਲੋਕ ਹੈ, ਸਮਝ ਲਓ ਤੁਹਾਡੀ ਸੈਲਰੀ 50,000 ਹੈ, ਤਾਂ ਤੁਸੀਂ ਚਾਹੁੰਦੇ ਹੋ ਕਿ ਸਾਡੀ ਸੈਲਰੀ 1.5 ਲੱਖ ਹੋ ਜਾਵੇ, ਤਾਂ ਇਹ ਨੰਬਰ ਰੋਜ਼ ਲਿਖਣਾ ਸ਼ੁਰੂ ਕਰ ਦਿਓ। ਕਿਹੜੇ ਪੈਨ ਨਾਲ? ਹਰੇ ਪੈਨ ਨਾਲ ਲਿਖਣਾ ਹੈ। ਨੰਬਰ ਨੋਟ ਕਰੋ, 60546756, 6, ਇਹ ਪੰਜਾਬੀ ਚ ਬੋਲ ਦਿੰਦੀ ਹਾਂ, ਸੌਰੀ, 60546756। ਠੀਕ ਹੈ, ਇਹ ਹੋ ਗਿਆ ਪੈਸੇ ਨੂੰ ਅਟਰੈਕਟ ਕਰਨ ਦੇ ਲਈ ਨੰਬਰ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਬੱਚਿਆਂ ਦੀ, ਸਟੂਡੈਂਟਸ ਦੀ। ਠੀਕ ਹੈ, ਪੜ੍ਹਾਈ ਚੋਂ ਕਮਜ਼ੋਰ ਹਨ, ਬੱਚਿਆਂ ਦੇ ਉੱਪਰ ਬਹੁਤ ਜ਼ਿਆਦਾ ਸਟ੍ਰੈਸ ਰਹਿੰਦਾ ਹੈ, ਪੇਰੈਂਟਸ ਦਾ ਸਟ੍ਰੈਸ ਰਹਿੰਦਾ ਹੈ, ਟੀਚਰਸ ਦਾ ਸਟ੍ਰੈਸ ਰਹਿੰਦਾ ਹੈ। ਠੀਕ ਹੈ, ਪੜ੍ਹਾਈ ਚੋਂ ਕਮਜ਼ੋਰ ਹਨ, ਤਾਂ ਦੇਖੋ ਇਹ ਤੁਸੀਂ ਕੀ ਕਰਨਾ ਹੈ, ਮਦਰਸ ਜੋ ਹੈ, ਮਾਵਾਂ ਹਨ ਬੱਚਿਆਂ ਦੀਆਂ, ਉਹ ਲਿਖ ਸਕਦੀਆਂ ਹਨ। ਜੋ ਉਹਨਾਂ ਬੱਚਿਆਂ ਦਾ ਪੜ੍ਹਾਈ ਵਿੱਚ ਮਨ ਨਹੀਂ ਲੱਗਦਾ ਹੈ, ਪੜ੍ਹਾਈ 'ਚ ਕਮਜ਼ੋਰ ਹਨ, ਕਨਸੈਂਟਰੇਸ਼ਨ ਬੱਚਿਆਂ ਦਾ ਨਹੀਂ ਲੱਗਦਾ ਹੈ, ਤਾਂ ਨੰਬਰ ਥੋੜਾ ਜਿਹਾ ਲੰਬਾ ਹੈ, ਇਸ ਕਰਕੇ ਮੈਂ ਕਿਹਾ ਹੈ ਕਿ ਬੱਚਿਆਂ ਦੀਆਂ ਮਾਵਾਂ ਆਪਣੇ ਬੱਚਿਆਂ ਦੇ ਉੱਪਰ ਇਹ ਨੰਬਰ ਲਿਖ ਕੇ ਦੇ ਸਕਦੀਆਂ ਹਨ। ਨੰਬਰ ਨੋਟ ਕਰੋ, 846295854519। ਇਹ ਨੰਬਰ ਹੋ ਗਿਆ। ਪਰ ਇਸ ਦਾ ਵੀ ਮੈਂ ਇੱਕ ਸ਼ਾਰਟਕਟ ਵੀ ਤੁਹਾਨੂੰ ਦੱਸ ਸਕਦੀ ਹਾਂ। ਕੀ ਕਰਨਾ ਹੈ? ਬੱਚਾ ਕਮਜ਼ੋਰ ਹੈ, ਠੀਕ ਹੈ, ਵਾਟਰ ਬੋਟਲ ਜੋ ਬੱਚੇ ਪਾਣੀ ਪੀਂਦੇ ਹਨ ਨਾ, ਉਸ ਦੇ ਉੱਪਰ ਇਹ ਨੰਬਰ ਲਿਖ ਦਿਓ। ਇਹ ਨੰਬਰ ਲਿਖ ਸਕਦੇ ਹੋ। ਇਸ ਦੇ ਨਾਲ ਤਾਂ ਇੰਨਾ ਫਰਕ ਪੈਂਦਾ ਹੈ ਨਾ, ਜਿਸ ਤਰ੍ਹਾਂ ਜਿਸ ਤਰ੍ਹਾਂ ਬੱਚਾ ਉਸ ਬੋਤਲ ਵਿੱਚੋਂ ਪਾਣੀ ਪੀਏਗਾ, ਇੱਕ ਤਾਂ ਉਹ ਨੰਬਰ ਦੀ, ਐਂਜਲ ਨੰਬਰ ਦੀ ਪਾਵਰ ਜਿਹੜੀ ਹੈ ਉਸ ਪਾਣੀ ਵਿੱਚ ਆ ਗਈ। ਬਾਰ-ਬਾਰ ਉਹ ਬੱਚਾ ਉਹ ਨੰਬਰ ਨੂੰ ਦੇਖੇਗਾ ਤਾਂ ਉਹ ਵੀ ਉਸ ਦੇ ਕਨਸੈਂਟਰੇਟ ਪਾਵਰ ਨੂੰ ਤੇਜ਼ ਕਰੇਗਾ। ਇਹ ਵੀ ਤੁਸੀਂ ਕਰ ਸਕਦੇ ਹੋ। ਠੀਕ ਹੈ, ਹੁਣ ਅਗਲੀ ਪ੍ਰੋਬਲਮ ਤੇ ਆ ਜਾਂਦੇ ਹਾਂ।
ਅੱਜ ਕੱਲ੍ਹ ਬਹੁਤ ਜ਼ਿਆਦਾ ਮੈਨੂੰ ਕਮੈਂਟਸ ਆ ਰਹੇ ਹਨ ਗਰਲਸ ਦੇ, ਠੀਕ ਹੈ, ਅੱਜ ਕੱਲ੍ਹ ਤਾਂ ਬੁਆਏਜ਼ ਨੂੰ, ਮੁੰਡਿਆਂ ਨੂੰ ਵੀ ਪਿੰਪਲਸ, ਐਕਨੇ ਹੋ ਰਹੇ ਹਨ, ਸਕਿਨ ਦੀ ਪ੍ਰੋਬਲਮ, ਤਵਚਾ ਸੰਬੰਧੀ ਬਹੁਤ ਜ਼ਿਆਦਾ ਲੋਕਾਂ ਨੂੰ ਪ੍ਰੋਬਲਮ ਹੋ ਰਹੀ ਹੈ। ਤਾਂ ਦੇਖੋ, ਤੁਸੀਂ ਇਸ ਦੇ ਲਈ ਨੰਬਰ ਲਿਖਣਾ ਹੈ। ਮੈਂ ਤੁਹਾਨੂੰ ਦੱਸ ਰਹੀ ਹਾਂ, ਤੁਹਾਡੇ ਜੋ ਪਿੰਪਲ, ਐਕਨੇ ਦੀ ਪ੍ਰੋਬਲਮ ਹੈ, ਉਹ ਤਾਂ ਦੂਰ ਹੋਏਗੀ ਹੀ ਹੋਏਗੀ, ਵਿਸ਼ਵਾਸ ਨਾਲ ਲਿਖਣਾ। ਨਾਲ ਦੇ ਨਾਲ ਫੇਸ ਤੇ ਤੁਹਾਡੇ ਗਲੋ ਵੀ ਆ ਜਾਏਗੀ। ਲਗਾਤਾਰ ਲਿਖਦੇ ਰਹਿਣਾ ਜਦੋਂ ਤੱਕ ਤੁਹਾਨੂੰ ਨਜ਼ਰ ਨਾ ਆਵੇ ਕਿ ਅਸਰ ਹੋ ਰਿਹਾ ਹੈ। ਇਹ ਵੀ ਥੋੜਾ ਜਿਹਾ ਲੰਬਾ ਨੰਬਰ ਹੈ, ਧਿਆਨ ਨਾਲ ਲਿਖਣਾ, ਨੰਬਰ ਗਲਤ ਨਹੀਂ ਹੋਣਾ ਚਾਹੀਦਾ। ਇਸ ਕਰਕੇ ਕਿਹਾ ਸੀ ਕਾਪੀ ਪੈਨਸਲ ਲੈ ਕੇ ਬੈਠਣਾ। ਨੰਬਰ ਹੈ 642118789, ਠੀਕ ਹੈ। ਇਹ ਨੰਬਰ ਹੈ, ਇਸ ਨੂੰ ਵੀ ਤੁਸੀਂ ਨੀਲੇ ਪੈਨ ਦੇ ਨਾਲ, ਬਲੂ ਪੈਨ ਦੇ ਨਾਲ ਲਿਖਣਾ ਹੈ। ਇੱਕਦਮ ਤੁਹਾਡਾ ਫੇਸ ਦੇਖੋਗੇ ਕਿ ਕਿੰਨਾ ਗਲੋ ਕਰੇਗਾ, ਦਾਗ ਧੱਬੇ ਤਾਂ ਦੂਰ ਹੋਣਗੇ ਹੀ ਹੋਣਗੇ। ਹੁਣ ਅੱਗੇ ਆ ਜਾਂਦੇ ਹਾਂ। ਅੱਜ ਕੱਲ ਕਈ ਲੋਕਾਂ ਨੂੰ, ਬੱਚਿਆਂ ਨੂੰ ਵੀ ਅੱਜ ਕੱਲ ਬੜੀ ਪ੍ਰੋਬਲਮ ਹੈ, weight loss ਕਰਨਾ ਹੈ, ਲੂਜ਼ ਕਰਨਾ ਹੈ, ਠੀਕ ਹੈ। ਮੋਟਾਪਾ ਵੱਧਦਾ ਜਾ ਰਿਹਾ ਹੈ, ਫਾਸਟ ਫੂਡ ਖਾ ਰਹੇ ਹਾਂ, ਬੱਚੇ ਇੰਨਾ ਫਾਸਟ ਫੂਡ ਖਾਂਦੇ ਹਨ, ਉਸ ਦੇ ਨਾਲ ਮੋਟਾਪਾ ਆਂਦਾ ਹੀ ਆਂਦਾ ਹੈ, ਹੈ ਨਾ? ਮੋਮੋਸ ਖਾ ਰਹੇ, ਪੀਜ਼ਾ ਖਾ ਰਹੇ, ਇਹ ਸਭ ਚੀਜ਼ਾਂ ਖਾ ਰਹੇ ਹਨ। ਇਹ ਸਾਡੀ ਬਾਡੀ ਵਾਸਤੇ ਹੈਲਦੀ ਚੀਜ਼ਾਂ ਨਹੀਂ ਹਨ। ਉਹ ਕੀ ਕਰਦੇ ਹਨ? ਫੈਟਸ ਵਧਾਉਂਦੇ ਹਨ, ਮੋਟਾਪਾ ਆਂਦਾ ਹੈ। ਤਾਂ ਉਸ ਦੇ ਲਈ ਤੁਸੀਂ ਇੱਕ ਨੰਬਰ ਨੋਟ ਕਰ ਲਓ। ਪਤਾ ਹੈ ਇਸ ਨੰਬਰ ਦੇ ਨਾਲ ਕੀ ਹੁੰਦਾ ਹੈ? ਇਹ ਨੰਬਰ ਕਿਵੇਂ ਕੰਮ ਕਰਦਾ ਹੈ? ਇਹ ਨੰਬਰ ਤੁਹਾਡੀ ਭੁੱਖ ਤੇ ਕੰਟਰੋਲ ਕਰ ਦਿੰਦਾ ਹੈ, ਠੀਕ ਹੈ। ਜਦੋਂ ਤੁਹਾਡੀ ਭੁੱਖ ਕੰਟਰੋਲ ਹੋ ਜਾਏਗੀ ਤਾਂ ਤੁਹਾਡਾ ਵਜ਼ਨ ਵੀ ਆਟੋਮੈਟਿਕਲੀ ਘਟ ਜਾਏਗਾ, ਠੀਕ ਹੈ ਨਾ? ਨੰਬਰ ਨੋਟ ਕਰੋ। ਨੰਬਰ ਹੈ 3587225, 3587225, ਠੀਕ ਹੈ। ਇਹ ਨੰਬਰ ਜੇ ਤੁਹਾਡੇ ਵੀ ਮੋਟਾਪੇ ਤੋਂ ਤੁਸੀਂ ਪਰੇਸ਼ਾਨ ਹੋ ਤਾਂ ਤੁਹਾਡਾ ਮੋਟਾਪਾ ਕੁਝ ਹੀ ਦਿਨਾਂ ਵਿੱਚ ਤੁਸੀਂ ਦੇਖੋਗੇ ਅਸਰ ਹੋਣਾ ਸ਼ੁਰੂ ਹੋ ਜਾਏਗਾ। ਹੁਣ ਅੱਜ ਕੱਲ ਇੱਕ ਹੋਰ ਪ੍ਰੋਬਲਮ ਹੈ ਲੋਕਾਂ ਨੂੰ, ਪ੍ਰੋਬਲਮ ਹੈ ਜੋ ਲੋਕਾਂ ਦੇ ਦਿਮਾਗ ਤੇ ਇੰਨਾ ਬਰਡਨ ਰਹਿੰਦਾ ਹੈ, ਟੈਨਸ਼ਨਾਂ ਦੁਨੀਆ ਭਰ ਦੀਆਂ ਅੱਜ ਕੱਲ ਹਰ ਇੱਕ ਘਰ ਵਿੱਚ ਹਰ ਇੱਕ ਨੂੰ ਹੈ, ਜਿਸ ਦੇ ਕਾਰਨ ਸਾਨੂੰ ਨੀਂਦ ਨਹੀਂ ਆਉਂਦੀ ਹੈ, ਠੀਕ ਹੈ। ਨੀਂਦ ਨਹੀਂ ਆਏਗੀ, ਅਗਲੇ ਦਿਨ ਅਸੀਂ ਫਰੈਸ਼ ਨਹੀਂ ਉੱਠਾਂਗੇ, ਫਰੈਸ਼ ਨਹੀਂ ਹੋਵਾਂਗੇ, ਤੰਦਰੁਸਤ ਨਹੀਂ ਹੋਵਾਂਗੇ, ਤਾਂ ਅਸੀਂ ਦਿਨ ਭਰ ਦਾ ਜਿਹੜਾ ਕੰਮ ਹੋਏਗਾ ਉਹ ਅਸੀਂ ਨਹੀਂ ਕਰ ਪਾਵਾਂਗੇ। ਤਾਂ ਅੱਛੀ ਨੀਂਦ ਆਵੇ, ਇੱਕਦਮ ਸਾਊਂਡ ਸਲੀਪ ਆਵੇ, ਉਸ ਦੇ ਲਈ ਨੰਬਰ ਨੋਟ ਕਰੋ। ਨੰਬਰ ਹੈ 514248538, ਠੀਕ ਹੈ। ਲੰਬਾ ਨੰਬਰ ਹੈ, ਧਿਆਨ ਨਾਲ ਨੰਬਰ ਲਿਖਣਾ, ਗਲਤੀ ਨਹੀਂ ਹੋਣੀ ਚਾਹੀਦੀ ਹੈ ਨੰਬਰ ਦੇ ਵਿੱਚ, ਠੀਕ ਹੈ। ਇਹ ਨੰਬਰ ਜਿਸ ਦੇ ਨਾਲ ਤੁਹਾਨੂੰ ਬੜੀ ਹੀ ਮਿੱਠੀ ਨੀਂਦ ਆਣੀ ਸ਼ੁਰੂ ਹੋ ਜਾਏਗੀ। ਆਪਣੀ ਲੈਫਟ ਸਾਈਡ ਤੇ ਭਾਵੇਂ ਪੇਟ ਤੇ ਲਿਖੋ, ਲੱਤ ਤੇ ਲਿਖੋ, ਪੈਰ ਤੇ ਲਿਖੋ, ਹੱਥ ਤੇ ਲਿਖੋ, ਕੰਨ ਦੇ ਪਿੱਛੇ ਲਿਖੋ, ਤੁਹਾਨੂੰ ਬੜੀ ਹੀ ਪਿਆਰੀ ਨੀਂਦ ਆਣੀ ਸ਼ੁਰੂ ਹੋ ਜਾਏਗੀ। ਤੇ ਚਲੋ ਜੀ, ਅਗਲੀ ਕੀ ਪਰੇਸ਼ਾਨੀ ਮੈਂ ਤੁਹਾਡੇ ਦੂਰ ਕਰਨ ਵਾਸਤੇ ਕਿਹੜਾ ਨੰਬਰ ਲਿਆਈ ਹਾਂ, ਉਹ ਹੈ ਬਾਡੀ ਪੇਨ, ਲੱਤਾਂ ਵਿੱਚ ਦਰਦ, ਹੱਥਾਂ ਵਿੱਚ ਦਰਦ, ਜੁਆਇੰਟ ਪੇਨ ਅੱਜ ਕੱਲ੍ਹ ਬਹੁਤ ਰਹਿੰਦੀ ਹੈ। ਹਰ ਇੱਕ ਬੰਦੇ ਨੂੰ ਇਹ ਪ੍ਰੋਬਲਮ ਰਹਿੰਦੀ ਹੈ। ਵੈਸੇ ਤਾਂ ਦੇਖੋ, ਜਦੋਂ ਵੀ ਇਹ ਪ੍ਰੋਬਲਮ ਰਹਿੰਦੀ ਹੈ ਨਾ, ਹੱਥਾਂ ਪੈਰਾਂ ਵਿੱਚ ਦਰਦ, ਤਾਂ ਅਸੀਂ ਸ਼ਨੀ ਦੀ ਰੈਮਡੀਜ਼ ਜ਼ਰੂਰ ਕਰਵਾਉਂਦੇ ਹਾਂ, ਸਾਰਿਆਂ ਨੂੰ ਕਹਿੰਦੇ ਹਾਂ ਉਹਦੇ ਨਾਲ ਠੀਕ ਹੁੰਦਾ ਹੈ। ਪਰ ਅੱਜ ਮੈਂ ਤੁਹਾਡੇ ਵਾਸਤੇ ਲੈ ਕੇ ਆਈ ਹਾਂ ਐਂਜਲ ਨੰਬਰ, ਤੇ ਨੰਬਰ ਨੋਟ ਕਰੋ। ਇਸ ਦੇ ਨਾਲ ਇਸ ਨੂੰ ਨੀਲੇ ਪੈਨ ਦੇ ਨਾਲ ਆਪਣੇ ਸਰੀਰ ਦੀ ਖੱਬੇ ਪਾਸੇ ਵੱਲ ਲਿਖੋਗੇ ਨਾ, ਮੈਂ ਤੁਹਾਨੂੰ ਕਹਿੰਦੀ ਹਾਂ ਕਿ ਕੁਝ ਦਿਨਾਂ ਵਿੱਚ, 24 ਘੰਟੇ ਵਿੱਚ, ਜਿਸ ਤਰ੍ਹਾਂ ਕਿ ਤੁਹਾਨੂੰ ਲੱਗੇਗਾ ਮੇਰੇ ਪੈਰਾਂ ਹੱਥਾਂ ਵਿੱਚ 100% ਵਿੱਚੋਂ 90 80% ਦਰਦ ਤੁਹਾਡਾ ਘੱਟ ਹੋ ਜਾਏਗਾ, ਫਿਰ ਬਾਕੀ ਹੌਲੀ ਹੌਲੀ ਟੋਟਲ ਚਲਾ ਜਾਏਗਾ। ਨੰਬਰ ਨੋਟ ਕਰੋ, 52832764। ਠੀਕ ਹੈ, 52832764 ਇਹ ਨੰਬਰ ਹੈ। ਠੀਕ ਹੈ, ਇਸ ਦੇ ਨਾਲ ਤੁਹਾਡਾ ਦਰਦ ਇੱਕਦਮ ਛੂ ਮੰਤਰ ਹੋ ਜਾਏਗਾ। ਵਿਸ਼ਵਾਸ ਜ਼ਰੂਰ ਰੱਖਣਾ, ਬਾਰ-ਬਾਰ ਕਹਿ ਰਹੀ ਹਾਂ, ਵਿਸ਼ਵਾਸ ਨਾਲ ਕਰੋਗੇ ਤਾਂ ਨੰਬਰ ਜ਼ਰੂਰ ਐਕਟਿਵ ਹੋਣਗੇ, ਨੰਬਰ ਜ਼ਰੂਰ ਕੰਮ ਕਰਨਗੇ। ਠੀਕ ਹੈ ਜੀ। ਹੁਣ ਜਿਹੜੀ ਕਿ ਸਭ ਤੋਂ ਵੱਡੀ ਅੱਜਕੱਲ੍ਹ ਲੋਕਾਂ ਦੀ ਪ੍ਰੋਬਲਮ ਚੱਲ ਰਹੀ ਹੈ, PR ਨਹੀਂ ਮਿਲ ਰਿਹਾ। ਠੀਕ ਹੈ, PR ਦੇ ਉੱਪਰ ਬਹੁਤ ਲੋਕ ਬੋਲਦੇ ਹਨ, ਇੰਨਾ ਸਟਰਗਲ ਕਰਕੇ ਬੱਚਿਆਂ ਨੂੰ ਭੇਜਦੇ ਹਨ ਇੰਡੀਆ ਤੋਂ, ਉੱਧਰ ਭੇਜਦੇ ਹਨ ਆਸਟ੍ਰੇਲੀਆ, ਕੈਨੇਡਾ, ਜਿੱਧਰ ਵੀ ਬੱਚੇ ਗਏ ਹਨ, ਇੰਨਾ ਸਟਰਗਲ ਕਰਕੇ ਉੱਧਰ ਜਾਂਦੇ ਹਨ, ਫਿਰ ਉੱਥੇ ਉਹਨਾਂ ਨੂੰ PR ਦੇ ਲਈ ਬਹੁਤ ਜ਼ਿਆਦਾ ਸਟਰਗਲ ਕਰਨਾ ਪੈਂਦਾ ਹੈ, ਪਰਮਾਨੈਂਟ ਐਡਰੈਸ ਦੇ ਲਈ, ਹੈ ਨਾ? ਇਹ ਪ੍ਰੋਬਲਮ ਆ ਰਹੀ ਹੈ ਸਾਰਿਆਂ ਨੂੰ। ਤਾਂ ਤੁਹਾਡੀ PR ਦੀ ਪ੍ਰੋਬਲਮ ਬਹੁਤ ਜਲਦੀ ਸੋਲਵ ਹੋ ਜਾਏ, ਬੱਚਿਆਂ ਦੀ ਜਾਂ ਤੁਸੀਂ ਜਾ ਰਹੇ ਹੋ, ਜੋ ਵੀ ਹੈ, ਉਹਨਾਂ ਦੇ ਵਾਸਤੇ ਮੈਂ ਬੜਾ ਹੀ ਸਟਰੋਂਗ ਪਾਵਰਫੁਲ ਐਂਜਲ ਨੰਬਰ ਤੁਹਾਡੇ ਵਾਸਤੇ ਲੈ ਕੇ ਆਈ ਹਾਂ। ਸਭ ਨੋਟ ਕਰਕੇ ਰੱਖ ਲਵੋ। ਨੰਬਰ ਹੈ 62909762। ਫਿਰ ਤੋਂ ਰਿਪੀਟ ਕਰ ਰਹੀ ਹਾਂ, 62909762। ਇਹ ਨੰਬਰ ਲਿਖ ਕੇ ਦੇਖੋ ਔਰ ਜਿਸ ਦਿਨ ਤੁਹਾਨੂੰ PR ਦਾ ਤੁਹਾਡਾ ਕੰਮ ਹੋ ਜਾਵੇ, ਮੈਨੂੰ ਨਾ ਭੁੱਲਣਾ, ਕਮੈਂਟ ਜ਼ਰੂਰ ਕਰਨਾ। ਠੀਕ ਹੈ, ਇਹ ਦੇਖੋ ਅਗਲੀ ਪ੍ਰੋਬਲਮ, ਠੀਕ ਹੈ, ਸਰਜਰੀ। ਦੇਖੋ, ਆਪਰੇਸ਼ਨ, ਕਈ ਵਾਰੀ ਸਾਨੂੰ ਨਾ ਇਸ ਤਰ੍ਹਾਂ ਦੀ ਪਰੇਸ਼ਾਨੀ ਸਰੀਰਕ ਐਸੀ ਆ ਜਾਂਦੀ ਹੈ ਕਿ ਡਾਕਟਰ ਕਹਿ ਦਿੰਦੇ ਹਨ ਕਿ ਸਰਜਰੀ ਹੀ ਇਸ ਦਾ ਲਾਸਟ ਇਲਾਜ ਹੈ। ਠੀਕ ਹੈ, ਆਪਰੇਸ਼ਨ ਤੁਹਾਨੂੰ ਕਰਨਾ ਹੀ ਪਏਗਾ। ਠੀਕ ਹੈ, ਨੋ ਪ੍ਰੋਬਲਮ, ਡਾਕਟਰ ਦੇ ਅਕੋਰਡਿੰਗ ਹੀ ਤੁਹਾਨੂੰ ਚੱਲਣਾ ਹੈ, ਡਾਕਟਰ ਦੇ ਅਕੋਰਡਿੰਗ ਹੀ ਦਵਾਈਆਂ ਖਾਣੀਆਂ ਹਨ, ਪਰ ਇੱਕ ਵਿਸ਼ਵਾਸ ਦੇ ਨਾਲ ਇਹ ਨੰਬਰ ਵੀ ਆਪਣੀ ਬਾਡੀ ਤੇ ਲਿਖ ਕੇ ਦੇਖ ਲੈਣਾ। ਜੋ ਬੰਦਾ ਬਿਮਾਰ ਹੈ, ਤੁਸੀਂ ਆਪਣੇ ਹੱਥ ਦੇ ਨਾਲ ਉਸ ਦੀ ਬਾਡੀ ਤੇ ਇਹ ਨੰਬਰ ਲਿਖ ਲੈਣਾ ਨੀਲੇ ਰੰਗ ਦੇ ਨਾਲ। ਤੁਸੀਂ ਦੇਖੋਗੇ ਕਿ ਸਰਜਰੀ ਵੀ ਅਵੋਇਡ ਹੋ ਜਾਏਗੀ।
ਖੁਦ ਡਾਕਟਰ ਜਦੋਂ ਤੁਹਾਨੂੰ ਕਹੇਗਾ ਨਾ ਤਾਂ ਮੰਨਣਾ ਕਿ ਡਾਕਟਰ ਵੀ ਕਹੇਗਾ ਕਿ ਹਾਂ, ਇਹ ਤਾਂ ਇੱਕਦਮ ਮਿਰੇਕਲ ਹੋ ਗਿਆ ਹੈ। ਠੀਕ ਹੈ, ਨੰਬਰ ਨੋਟ ਕਰੋ, 55726, 55726। ਠੀਕ ਹੈ, ਹੁਣ ਇੱਕ ਹੋਰ problem, last but not the least, job problem. ਨੌਕਰੀ ਨਹੀਂ ਮਿਲ ਰਹੀ ਹੈ। ਬੱਚੇ ਇੰਨੀ ਜ਼ਿਆਦਾ ਹਾਈ ਐਜੂਕੇਸ਼ਨ ਕਰਕੇ ਬੈਠੇ ਹਨ, ਪਰ ਫਿਰ ਵੀ ਉਹਨਾਂ ਨੂੰ ਨੌਕਰੀ ਨਹੀਂ ਮਿਲ ਰਹੀ ਹੈ। ਇਹ ਬੜੀ ਸਾਰੇ ਬੱਚਿਆਂ ਦੇ ਨਾਲ, ਵੱਡਿਆਂ ਦੇ ਨਾਲ, ਇਹ ਬਹੁਤ ਜ਼ਿਆਦਾ ਲੋਕਾਂ ਦੇ ਨਾਲ ਪ੍ਰੋਬਲਮ ਆ ਰਹੀ ਹੈ। ਦੇਖੋ, ਮੈਂ ਇੱਥੇ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗੀ, ਜੋ ਤੁਸੀਂ ਪੜ੍ਹਾਈ ਕੀਤੀ ਹੈ, ਠੀਕ ਹੈ, ਉਸ ਦੇ ਅਕੋਰਡਿੰਗ ਤੁਹਾਨੂੰ ਨੌਕਰੀ ਮਿਲੇ, ਕਈ ਵਾਰੀ ਇਹ ਮੁਸ਼ਕਿਲ ਵੀ ਹੋ ਜਾਂਦਾ ਹੈ। ਪਰ ਮੈਂ ਜੋ ਇੱਥੇ ਨੰਬਰ ਤੁਹਾਨੂੰ ਦੇ ਰਹੀ ਹਾਂ, ਜੇ ਤੁਸੀਂ ਇਸ ਨੂੰ ਆਪਣੀ ਬਾਡੀ ਦੇ ਲੈਫਟ ਸਾਈਡ ਤੇ ਬਲੂ ਪੈਨ ਜਾਂ ਗ੍ਰੀਨ ਪੈਨ, ਨੀਲਾ ਪੈਨ ਜਾਂ ਹਰਾ ਪੈਨ, ਉਸ ਦੇ ਨਾਲ ਲਗਾਤਾਰ ਲਿਖਣਾ ਸ਼ੁਰੂ ਕਰੋਗੇ ਤਾਂ ਤੁਹਾਡੀ ਮਤਲਬ ਪੜ੍ਹਾਈ ਦੇ ਅਕੋਰਡਿੰਗ ਵੀ ਤੁਹਾਨੂੰ ਮਿਲ ਸਕਦੀ ਹੈ ਜਾਂ ਉਸ ਤੋਂ ਬਾਅਦ ਵੀ ਜੋ ਮਿਲੇਗੀ ਨਾ ਨੌਕਰੀ, ਹਾਈ ਪੈਕੇਜ ਦੀ ਮਿਲੇਗੀ, ਜਿਸ ਦੇ ਨਾਲ ਤੁਸੀਂ ਸੈਟੀਸਫਾਈਡ ਹੋਵੋਗੇ ਆਪਣੀ ਨੌਕਰੀ ਤੋਂ। ਨੰਬਰ ਨੋਟ ਕਰੋ, ਨੰਬਰ ਹੈ 869। ਰਿਪੀਟ ਕਰ ਦਿੰਦੀ ਹਾਂ, ਨੰਬਰ 869। ਠੀਕ ਹੈ ਜੀ। ਤੇ ਇਹ ਸਭ ਜੋ ਮੈਂ ਪ੍ਰੋਬਲਮਸ ਦੱਸੀਆਂ ਹਨ, ਇਹ ਨੰਬਰ ਵਿਸ਼ਵਾਸ ਦੇ ਨਾਲ ਲਿਖਣਾ ਸ਼ੁਰੂ ਕਰ ਦਿਓ, ਠੀਕ ਹੈ, ਤੇ ਤੁਹਾਡੀਆਂ ਇਹ ਪਰੇਸ਼ਾਨੀਆਂ ਜ਼ਰੂਰ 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 ਦੂਰ ਹੋਣਗੀਆਂ। ਸੋ ਅੱਜ ਦੀ ਵੀਡੀਓ ਮੇਰੇ ਹਿਸਾਬ ਨਾਲ ਤਾਂ ਬਹੁਤ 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 ਜ਼ਿਆਦਾ ਤੁਹਾਡੇ ਵਾਸਤੇ ਫਾਇਦੇਮੰਦ, ਬਹੁਤ ਜ਼ਿਆਦਾ ਮੈਂ ਕਹਿ ਸਕਦੀ ਹਾਂ ਲਾਭਕਾਰੀ ਹੋ ਸਕਦੀ ਹੈ। ਜੇ ਵਿਸ਼ਵਾਸ ਨਾਲ ਜਿਹੜੇ ਲੋਕ ਆਪਣੀਆਂ ਇਹਨਾਂ ਪਰੇਸ਼ਾਨੀਆਂ ਨੂੰ ਦੂਰ ਕਰਨਾ ਚਾਹੁੰਦੇ ਹਨ, ਅੱਜ ਤੋਂ ਹੀ ਮੇਰੀ ਵੀਡੀਓ ਦੇਖਣ ਤੋਂ ਬਾਅਦ ਇਹ ਨੰਬਰ ਲਿਖਣਾ ਸ਼ੁਰੂ ਕਰ ਦਿਓ ਜੀ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।